ਸਤਿ ਸ਼੍ਰੀ ਅਕਾਲ ਨਮਸਕਾਰ ਆਦਾਵ ਜੀ ਪੀ ਐਸ ਕੇ ਮੀਡੀਆ ਗਰੁੱਪ ਤੇ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਔਰ ਸਾਰੇ ਯਾਰਾਂ ਦੋਸਤਾਂ ਪੈਣਾ ਪਈਆਂ ਨੂੰ ਬੇਨਤੀ ਹੈ ਕਿ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਔਰ ਇਸ YouTube ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਖਬਰ ਜਿਹੜੀ ਤੁਹਾਡੇ ਸਾਹਮਣੇ ਫੋਟੋ ਲੱਗੀ ਹੋਈ ਹੈ ਤੋਂ ਕੋਈ ਵੀ ਅਨਜਾਨ ਨਹੀਂ ਹੈ ਬੜੀ ਜਿਆਦਾ ਹਾਈਲਾਈਟ ਹੋਈ ਹੈ ਖਬਰ ਮਾਫ ਕਰਨਾ ਮੇਰੇ ਸੇ ਥੋੜੀ ਜਿਹੀ ਖਰਾਬ ਹੈ ਔਰ ਇਸ ਖਬਰ ਨੇ ਚੰਜੋੜ ਕੇ ਰੱਖ ਦਿੱਤਾ ਸਾਰੇ ਮੁਹਾਸ਼ਰੇ ਨੂੰ ਸਾਰੇ ਪੰਜਾਬੀਆਂ ਨੂੰ ਈਵਨ ਨਾਨ ਪੰਜਾਬੀ ਵੀ ਜਿਹੜੇ ਨੇ ਜਿਨ੍ਹਾਂ ਜਿਨ੍ਹਾਂ ਤੱਕ ਇਹ ਖਬਰ ਪਹੁੰਚੀ ਉਹ ਸਾਰੇ ਹੈਰਾਨ ਹੋ ਗਏ ਪਰ ਮੈਂ ਵੀ ਕਵਾਂਗਾ ਕਿ ਇਹ ਕੋਈ ਨਵੀਂ ਖਬਰ ਨਹੀਂ ਹੈ ਜਾਂ ਇਹ ਕੋ ਆਖਰੀ ਖਬਰ ਨਹੀਂ ਹੈ ਅਸੀਂ ਤਾਂ ਹੁਣ ਯੂਜ਼ ਟੂ ਬੀ ਹੋ ਗਏ ਇਹਨਾਂ ਖਬਰਾਂ ਦੇ ਹਰ ਤੀਜੀ ਖਬਰ ਇਦਾਂ ਦੀ ਆਉਂਦੀ ਹੈ ਕਿੰਨੀਆਂ ਲੇਡੀਜ਼ ਨੇ ਆਪਣੇ ਘਰ ਵਾਲੇ ਮਰਵਾਤੇ ਔਰ ਬੰਦੇ ਵੀ ਘਟ ਨਹੀਂ ਮੈਂ ਨਹੀਂ ਕਹਾਂਗਾ ਕਿ ਸਿਰਫ ਜਨਾਨੀਆਂ ਇਹ ਕੁਛ ਕਰਦੇ ਨੇ ਬੰਦੇ ਵੀ ਇਹੀ ਕੁਛ ਕਰਦੇ ਨੇ ਬੰਦਿਆਂ ਨੇ ਵੀ ਬਹੁਤ ਸਾਰੀਆਂ ਤੀਵੀਆਂ ਮਰਵਾ ਮਰੂ ਦਿੱਤੀਆਂ ਨੇ ਇੱਥੇ ਸਾਡੇ ਬ੍ਰੈਂਪਟਨ ਦੇ ਵਿੱਚ ਹੀ ਤੁਹਾਨੂੰ ਪਤਾ ਹੋਵੇਗਾ ਸਾਲ ਕੁ ਪਹਿਲਾਂ ਇਹ ਕਿਸੇ ਉੱਥੇ ਵੀ ਉਹ ਵੀ ਚੱਕਰ ਇਦਾਂ ਦੇ ਹੁੰਦੇ ਨੇ ਜਦੋਂ ਤੀਜਾ ਬੰਦਾ ਤੁਹਾਡੀ ਲਾਈਫ ਦੇ ਵਿੱਚ ਆਉਂਦਾ ਫਿਰ ਇਹੀ ਕੁਛ ਹੁੰਦਾ ਕੁਦਰਤੀ ਗੱਲ ਹੈ ਕਿ ਜੇ ਬੰਦਾ ਕਿਸੇ ਦੇ ਰਿਲੇਸ਼ਨ ਵਿੱਚ ਪੈ ਜਾਂਦਾ ਤੇ ਤੀਵੀ ਨੂੰ ਗੁੱਸਾ ਆਉਂਦਾ ਜੇ ਤੀਵੀ ਰਿਲੇਸ਼ਨ ਦੇ ਵਿੱਚ ਪੈ ਜਾਂਦੀ ਹੈ ਤੇ ਬੰਦੇ ਨੂੰ ਗੁੱਸਾ ਆਉਂਦਾ ਸਾਡੇ ਵੀ ਇਥੇ ਇੱਕ ਲੇਡੀ ਨੂੰ ਬੀਚ ਤੇ ਲਿਜਾ ਕੇ ਉਹ ਬੰਦੇ ਨੇ ਘਰੋਂ ਜਿਹੜੀ ਕਿਚਨ ਵਾਲੀ ਸ਼ੁਰੀ ਹੁੰਦੀ ਉਹ ਲੈ ਗਿਆ ਤੇ ਉਹਦੇ ਨਾਲ ਗਾਟਾ ਗੁੱਟਾ ਉਹਦਾ ਵੜ ਦਿੱਤਾ ਸੀ ਜਨਾਨੀ ਦਾ ਤੇ ਆ ਵੀ ਜਿਹੜੀ ਘਟਨਾ ਵਾਪਰੀ ਆ ਇਸ ਘਟਨਾ ਨੇ ਉਹ ਸਾਰਾ ਕੁਝ ਫੇਰ ਦੁਹਰਾ ਦਿੱਤਾ ਅਸੀਂ ਹੌਲੀ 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 ਹਾਲਾਤ ਇਦਾਂ ਦੇ ਹੋ ਜਾਣੇ ਨੇ तकरीबन ਬਾਣੀ ਚੁੱਕੇ ਨੇ ਹੁਣ ਤਾਂ ਕਿ ਅਸੀਂ ਇਹਨਾਂ ਖਬਰਾਂ ਨੂੰ ਬਹੁਤਾ ਸੀਰੀਅਸ ਨਹੀਂ ਲੈਣਾ ਜਦੋਂ ਬਹੁਤ ਕੁਝ ਇੱਕੋ ਜਿਹਾ ਹੋਣ ਲੱਗ ਪਵੇ ਫਿਰ ਉਹਨਾਂ ਖਬਰਾਂ ਨੂੰ ਜਾਂ ਉਹਨਾਂ ਗੱਲਾਂ ਨੂੰ ਅਸੀਂ ਆਮ ਜਿਹਾ ਸਮਝਣ ਲੱਗ ਪਨੇ ਕਿਉਂਕਿ ਰੋਜ਼ ਦਾ ਹੀ ਖਲਾਰਾ ਹੋ ਜਾਂਦਾ ਇਹੋ ਜਿਹਾ ਪਰ ਇਹ ਜਿਹੜੀ ਘਟਨਾ ਵਾਪਰੀ ਹੈ ਬਹੁਤ ਇੱਕ ਮੁੰਡਾ ਸਿਗਾ ਬਹੁਤਾ ਸੋਹਣਾ ਉੱਚਾ ਲੰਬਾ ਗੱਭਰੂ ਜਵਾਨ ਤੇ ਬਹੁਤ ਹੀ ਸਿੰਪਲ ਸਾਦਗੀ ਜ਼ਿੰਦਗੀ ਵਾਲਾ ਔਰ ਉਹਦੇ ਪਿੰਡਦਿਆਂ ਨੇ ਵੀ ਦੱਸਿਆ ਕਿ ਬੜਾ ਹੀ ਚੰਗਾ ਮੁੰਡਾ ਸੀਗਾ ਲੋਕਾਂ ਨਾਲ ਬੋਲਬਾਣੀ ਬੜਾ ਚੰਗਾ ਸੀਗਾ ਵੈਜੀਟੇਰੀਅਨ ਸੀਗਾ ਗੁਰਸਿੱਖ ਸੀਗਾ ਗੁਰਸਿੱਖ ਹੋ ਹੀ ਨਹੀਂ ਹੁੰਦਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਵੇ ਗੁਰਸਿੱਖ ਅੰਦਰੋਂ ਬੰਦੇ ਹੁੰਦੇ ਨੇ ਕਈ ਤੇ ਇਹ ਉਹਨਾਂ ਵਿੱਚੋਂ ਸੀ ਜਿਹੜੇ ਅੰਦਰੋਂ ਗੁਰਸਿੱਖ ਨੇ ਦਸਤਾਰ ਸੋਹਣੀ ਬੰਨਦਾ ਸੀਗਾ ਔਰ ਤੁਸੀਂ ਦੇਖ ਹੀ ਲਿਆ ਵੀਡੀਓ ਸ਼ੀਡਿਓ ਵੀ ਦੇਖਿਆ ਕਿੰਨਾ ਸੋਹਣਾ ਗੱਭਰੂ ਜਵਾਨ ਹੈ ਗੁਰਵਿੰਦਰ ਸਿੰਘ ਸਾਰਾ ਕੁਝ ਚੰਗਿਆਂ ਹੋਣ ਦੇ ਬਾਵਜੂਦ ਗਲਤੀ ਉਹਦੀ ਬਸ ਇਹੀ ਸੀ ਕਿ ਉਹਨੇ ਆ ਰੁਪਿੰਦਰ ਕੌਰ ਨਾਲ ਵਿਆਹ ਕਰਾ ਲਿਆ ਜਿਹੜੀ ਕਹਿੰਦੇ ਕਿ ਕੈਰੈਕਟਰ ਦੀ ਕੋਈ ਜ਼ਿਆਦਾ ਚੰਗੀ ਨਹੀਂ ਸੀਗੀ ਤੇ ਇਸ ਕੁੜੀ ਦੇ ਸੰਬੰਧ ਵਿਆਹ ਤੋਂ ਬਾਅਦ ਵੀ ਕਿਸੇ ਤੀਸਰੇ ਬੰਦੇ ਨਾਲ ਬਣ ਗਏ ਹੋਟਲਾਂ ਵਿੱਚ ਵੀ ਕਹਿੰਦੇ ਜਾਂਦੀ ਰਹੀ ਐ ਤੇ ਘਰ ਵੀ ਸੱਦਣ ਲੱਗ ਪੈਂਦੇ ਨੇ ਲੋਕੀ ਅੱਜਕੱਲ ਦੇਖੋ ਹੌਸਲੇ ਲੋਕਾਂ ਦੇ ਦੇਖੋ ਤੋਵਾ ਘਰ ਵਾਲਾ ਵੀ ਘਰੇ ਹੀ ਆ ਸੁੱਤਾ ਪਿਆ ਤੇ ਘਰ ਵਾਲੇ ਨੂੰ ਅੱਧੀ ਰਾਤ ਨੂੰ ਘਰ ਸਾਧ ਲਿਆ ਦੂਸਰੇ ਬੁਆਏਫਰੈਂਡ ਨੂੰ ਸੌਰੀ ਘਰ ਸਾਧ ਲਿਆ ਘਰ ਵਾਲੇ ਦੇ ਘਰ ਹੁੰਦਿਆਂ ਸੁੰਦਿਆਂ ਵੀ ਤੇ ਲੋਕਾਂ ਦੇ ਹੌਸਲੇ ਦੇਖੋ ਕਮਾਲ ਹੀ ਹੈ ਕੁੜੀ ਕੈਨੇਡਾ ਵੀ ਰਹਿੰਦੀ ਰਹੀ ਆ ਇੱਥੋਂ ਰਿਪੋਰਟ ਕਰ ਦਿੱਤਾ ਗਿਆ ਸੀਗਾ ਕਿਹੜੇ ਕਾਰਨਾ ਕਰਕੇ ਰਿਪੋਰਟ ਕੀਤਾ ਸੀ ਇਹ ਅਜੇ ਇਨਕੁਆਰੀ ਚੱਲ ਰਹੀ ਆ ਜਿੱਦਣ ਪਤਾ ਲੱਗਾ ਸੀ ਵੀ ਇੱਥੋਂ ਪਤਾ ਕਰ ਰਹੇ ਜਿੱਦਣ ਪਤਾ ਲੱਗਾ ਅਸਲ ਵਿੱਚ ਕੀ ਕਾਰਨ ਸੀਗਾ ਉਹਨੂੰ ਡੈਪੂਟੇਸ਼ਨ ਲਾਉਣ ਦਾ ਉਹ ਵੀ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ ਇਹ ਵੀ ਹੋ ਸਕਦਾ ਹੈ ਕਿ ਉਹਦੇ ਕੋਈ ਵੀਜ਼ੇ-ਵੁਜੀ ਦਾ ਚੱਕਰ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਇੱਥੇ ਵੀ ਕੁਝ ਐਸਾ ਕੰਮ ਇਹਨੇ ਕੀਤਾ ਹੋਵੇ ਕਿ ਇੱਥੇ ਦੀ ਗਵਰਨਮੈਂਟ ਨੂੰ ਉਹਨਾਂ ਦੇ ਮੁਲਕ ਵਾਪਸ ਭੇਜਣਾ ਪਿਆ ਬਟਾਲਾ ਨਿਵਾਸੀ ਹਰ ਕਮਲਪ੍ਰੀਤ ਇਸ ਕੁੜੀ ਨੂੰ ਕਿਤੇ ਸਨੈਪਚੈਟ ਤੇ ਮਿਲ ਜਾਂਦਾ ਇੱਕ ਦਿਨ ਜਿਹੜੀਆਂ ਐਪਸ ਐਪਸ ਇੰਸਟਾਗ੍ਰam ਸਨੇਪਚੈਟ ਫੇਸਬੁੱਕ ਯੂਟਿਊਬ ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਜਦੋਂ ਕਦਾ ਸੋਸ਼ਲ ਮੀਡੀਆ ਆਇਆ ਤੇ ਸਮਾਰਟਫੋਨ ਆਏ ਨੇ ਉਦੋਂ ਦਾ ਇਹ ਸਾਰਾ ਕੁਝ ਆਮ ਹੋ ਗਿਆ ਪਹਿਲੋ ਤੁਸੀਂ ਸੋਚ ਕੇ ਦੇਖੋ ਤੁਹਾਡੇ ਦਾਦੇ ਪਰਦਾਦੇ ਨਾਨਨੇ ਨਾਨੀਆਂ ਕਦੇ ਇਹੋ ਜੀਆਂ ਗੱਲਾਂ ਸੁਣੀਆਂ ਸਨ ਲੜਾਈਆਂ ਝਗੜੇ ਸ਼ੁਰੂ ਤੋਂ ਹੁੰਦੇ ਰਹੇ ਨੇ ਹਰ ਘਰ ਦੇ ਵਿੱਚ ਹੁੰਦੇ ਨੇ ਮੇਰੇ ਘਰ ਵਿੱਚ ਵੀ ਹੁੰਦਾ ਹੋਏਗਾ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ ਤੁਹਾਡੇ ਘਰ ਵਿੱਚ ਵੀ ਤੀਵੀ ਆਦਮੀ ਦੇ ਮਾੜੀ ਮੋਟੀ ਮਨ ਮਟਾਪ ਹੁੰਦੇ ਨੇ ਗੱਲਾਂ ਬਾਤਾਂ ਹੁੰਦੀਆਂ ਨੇ ਕੋਈ ਏਡੀ ਵੱਡੀ ਗੱਲ ਨਹੀਂ ਹਰ ਕਮਿਊਨਿਟੀ 'ਚ ਹੁੰਦਾ ਕੱਲੇ ਪੰਜਾਬੀਆਂ ਦੇ ਨਹੀਂ ਗੋਰੇ ਵੀ ਲੜ ਲੜ ਪੈਂਦੇ ਨੇ ਪਰ ਸੈੱਟ ਹੋ ਨੇ ਉਹਨਾਂ ਦੀ ਲੜਾਈ ਹੋਰ ਤਰ੍ਹਾਂ ਦੀ ਆ ਇੰਦਾਂ ਦੀ ਨੀਂਹੀ ਲੜਾਈ ਜੇ ਕੋਈ ਇਦਾਂ ਦਾ ਕੰਮ ਕਰੇਗਾ ਉਹ ਵਾਕੇ ਕੋ ਸਾਈਕੋ ਟਾਈਪ ਹੋਏਗਾ ਕਰੇਗਾ ਅਦਰਵਾਇਜ਼ ਨਹੀਂ ਪਰ ਸਾਡੇ ਲੋਕਾਂ ਦੇ ਵਿੱਚ ਇਹ ਗੱਲ ਹੁਣ ਆਮ ਬਣ ਗਈ ਆ ਇਸ ਮਾਫ ਕਰਨਾ ਮੇਰੀ ਸੇ ਥੋੜੀ ਜਿਹੀ ਖਰਾਬ ਹੈ ਜੋ ਕਾਮਜਾ ਹੋਇਆ ਪਿਆ ਤੁਹਾਨੂੰ ਇਦਾਂ ਇਦਾਂ ਸੁਣੇ ਤੇ ਫਿਰ ਉਹਦੇ ਵਾਸਤੇ ਮਾਫੀ ਚਾਹਨਾ ਮੈਂ ਰੁਪਿੰਦਰ ਕੌਰ ਨੂੰ ਟੇਕ ਨਹੀਂ ਆਈ ਵਿਆਹ ਤੋਂ ਬਾਅਦ ਵੀ ਇਹਨੇ ਸਨੈਪਚੈਟ ਤੇ ਮੁੰਡੇ ਨਾਲ ਸੈਟਿੰਗ ਹੋਈ ਗੱਲਬਾਤ ਹੋਈ ਤੇ ਇੰਨੇ ਜਾ ਕੇ ਉਸ ਬੰਦੇ ਨਾਲ ਸੈਟਿੰਗ ਕਰ ਲਈ ਤੇ ਮੇਲ ਮਲਾਪ ਸ਼ੁਰੂ ਕਰ ਦਿੱਤਾ ਹੋਟਲਾਂ ਵਿੱਚ ਵੀ ਜਾਂਦੀ ਰਹੀ ਹੈ ਤੇ ਘਰ ਜਿਵੇਂ ਮੈਂ ਦੱਸਿਆ ਕਿ ਹੌਸਲੇ ਦੇਖੋ ਘਰਾਂ ਵਿੱਚ ਵੀ ਸੱਦ ਲੈਂਦੇ ਨੇ ਮੁੰਡਿਆਂ ਨੂੰ ਸ਼ਰਿਆਮ ਔਰ ਰਿਸ਼ਤਿਆਂ ਦਾ ਕਹਾਣ ਜਿੱਥੇ ਹੋਇਆ ਉੱਥੇ ਯਕੀਨ ਟੁੱਟਣਾ ਵੀ ਆਮ ਗੱਲ ਹੈ ਇਸ ਇਹੋ ਜੀ ਘਟਨਾ ਤੋਂ ਬਾਅਦ ਹਰ ਬੰਦਾ ਸ਼ੱਕ ਦੇ ਦਾਰੇ ਵਿੱਚ ਚਲ ਜਾਂਦਾ ਫਿਰ ਲੋਕੀ ਆਪਣੇ ਤੀਵੀਆਂ ਤੇ ਨਿਗਾਹ ਹੋਰ ਰੱਖਣ ਲੱਗ ਜਾਂਦੇ ਨੇ ਤੀਵੀਆਂ ਆਪਣੇ ਹਸਬੰਡ ਤੇ ਬਹੁਤ ਨਿਗਰ ਰੱਖਣ ਲੱਗ ਪੈਂਦੇ ਆ ਅੱਜ ਕੱਲ ਜੀਪੀਐਸ ਦਾ ਜਮਾਨਾ ਹੈ ਕਈ ਲੋਕ ਤੇ ਜੀਪੀਐਸ ਵੀ ਲਾ ਦਿੰਦੇ ਨੇ ਸੁਖਣ ਵਾਲਾ ਦੀ ਇਹ ਘਟਨਾ ਆ ਔਰ ਤੁਸੀਂ ਜਿਵੇਂ ਮੈਂ ਦੱਸਿਆ ਕਿ ਇਸ ਕੁੜੀ ਨੇ ਉਸ ਬੰਦੇ ਨੂੰ ਘਰ ਕਮਲਪ੍ਰੀਤ ਨੂੰ ਘਰ ਸਾਧ ਲਿਆ ਤੇ ਹਸਬੰਡ ਸ਼ਾਇਦ ਸੁੱਤਾ ਪਿਆ ਸੀਗਾ ਤੇ ਇਹ ਫਿਰ ਹਸਬੰਡ ਨੂੰ ਕਿਤੇ ਜਾਗ ਆ ਕੇ ਇਹਨਾਂ ਦੀ ਗੱਲਬਾਤ ਸੁਣੀ ਹੋਏਗੀ ਉਹਨੂੰ ਆਵਾਜ਼ਾਂ ਆਈਆਂ ਤੇ ਉਹਨੇ ਗੱਲਾਂ ਇਹਨਾਂ ਦੀਆਂ ਸੁਣ ਕੇ ਉਹਨੂੰ ਜਾਗ ਆ ਗਈ ਤੇ ਇਹ ਕਿਤੇ ਗੱਲਾਂ ਕਰ ਰਹੇ ਸਨ ਜਿੰਨੇ ਹਵਾ ਦੇ ਵਿੱਚ ਉੜਦੀਆਂ ਗੱਲਾਂ ਆਈਆਂ ਨੇ ਪਰ ਹਾਲਾਂਕਿ ਕਈ ਹੋਰ ਵੀ ਗੱਲਾਂ ਨੇ ਉਹ ਵੀ ਤੁਹਾਡਾ ਸਾਂਝੀਆਂ ਕਰਾਂਗਾ ਤੇ ਉਹ ਬੰਦੇ ਨੇ ਗੁਰਪ੍ਰੀਤ ਸਿੰਘ ਨੇ ਆਵਾਜ਼ਾਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਤੇ ਕਿਉਂਕਿ ਜਦੋਂ ਇਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਇਹ ਕੁੜੀ ਨੂੰ ਰਪਿੰਦਰ ਨੂੰ ਤੇ ਹਰਕਮਲਪ੍ਰੀਤ ਨੂੰ ਕਿ ਜਾਗ ਗਿਆ ਹੁਣ ਕੀ ਕੀਤਾ ਜਾਵੇ ਇਹ ਵੀ ਗੱਲਾਂ ਕਰ ਲਾ ਪਏ ਤੇ ਕਹਿੰਦੇ ਵੀ ਇਹ ਤਾਂ ਹੁਣ ਜੇ ਨਾ ਇਹਨੂੰ ਮਾਰਿਆ ਤੇ ਕੁਛ ਨਾ ਕੁਛ ਕੰਮ ਖਰਾਬ ਹੋ ਜਾਏਗਾ ਇਹ ਗੱਲਾਂ ਵੀ ਸੁਣ ਲਈਆਂ ਤੇ ਇਹਨੂੰ ਜਦੋਂ ਫੜਿਆ ਉਹਨਾਂ ਨੇ ਕੁੱਟਣ ਮਾਰਨ ਲੱਗੇ ਤੇ ਇਹ ਬੰਦਾ ਭੱਜ ਕੇ ਸ਼ਾਇਦ ਛੱਤ ਤੇ ਜਾਣ ਲੱਗਾ ਜੋ ਉੱਪਰ ਚਬਾਰਾ ਹੋਏਗਾ ਉੱਥੇ ਜਾਣ ਲੱਗਾ ਉੱਥੇ ਅੰਦਰ ਕਹਿੰਦੇ ਉੱਪਰ ਚੜ ਕੇ ਪੋੜਿਆ ਤੇ ਦਰਵਾਜ਼ਾ ਵੀ ਲੱਗਾ ਉਹਦੀ ਕੁੰਡੀ ਨਹੀਂ ਖਲਾ ਸਕਿਆ ਕੁੰਡੀ ਲਾਉਣ ਤੋਂ ਪਹਿਲੇ ਉਹਨਾਂ ਨੇ ਇਹਨੂੰ ਫੜ ਲਿਆ ਤੇ ਫਿਰ ਇਹਨੇ ਮਾਰਨ ਦੇ ਕਾਰਨ ਜਿਹੜੇ ਤਰੀਕੇ ਨੇ ਉਹ 2-3 ਨੇ ਹੁਣ ਪਤਾ ਨਹੀਂ ਕਿਹੜਾ ਸਹੀ ਹੈ ਸਾਰਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਾਂ ਪੁਲਿਸ ਦੀ ਇਨਕੁਆਇਰੀ ਤੋਂ ਬਾਅਦ ਪਤਾ ਲੱਗੇਗਾ ਪਰ ਇਹ ਵੀ ਕਿਹਾ ਜਾਂਦਾ ਕਿ ਗਲਾ ਘੁੱਟ ਕੇ ਮਾਰ ਦਿੱਤਾ ਗਿਆ ਖਬਰਾਂ ਇਹ ਵੀ ਆਈਆਂ ਨੇ ਕਿ ਟੀਕਾ ਲਾ ਕੇ ਮਾਰ ਦਿੱਤਾ ਗਿਆ ਫਿਰ ਖਬਰਾਂ ਇਹ ਵੀ ਆਈਆਂ ਨੇ ਕਿ ਉਹਨੂੰ ਜ਼ਹਿਰ ਦੀ ਦਵਾਈ ਦਿੱਤੀ ਗਈ ਕਈ ਤਰ੍ਹਾਂ ਦੀਆਂ ਖਬਰਾਂ ਨੇ ਪਰ ਦੇਖੋ ਕੀ ਸਾਹਮਣੇ ਆਉਂਦਾ ਪਰ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਮਾਰਿਆ ਹੋਇਆ ਕਿਸੇ ਮਾਪੇ ਦਾ ਇਕਲੌਤਾ ਬੱਚਾ ਚਲੇ ਗਿਆ ਜਵਾਨ ਤੇ ਆਣ ਕਿੱਡਾ ਸੋਹਣਾ ਗੱਭਰੂ ਕਿਸੇ ਦਾ ਭਰਾ ਚਲੇ ਗਿਆ ਕਿਸੇ ਦਾ ਪੁੱਤ ਚਲੇ ਗਿਆ ਕਿਸੇ ਦਾ ਧੀਰ ਚਲੇ ਗਿਆ ਕਿਸੇ ਦਾ ਭਤੀਜਾ ਚਲੇ ਗਿਆ ਸਾਰਾ ਕੁਲਬਾ ਰੋਕ ਉਲਾਰਿਆ ਪਰ ਦੇਖੋ ਇਹ ਇਸ਼ਕ ਦੀ ਪੱਟੀ ਜਨਾਨੀ ਨੇ ਕਿੰਨੇ ਘਰ ਖਰਾਬ ਕੀਤੇ ਨੇ ਪਰ ਚੰਗੀ ਗੱਲ ਇਹ ਹੈ ਕਿ ਇਸ ਕੁੜੀ ਦੇ ਮਾਪੇ ਜਿਹੜੇ ਨੇ ਉਹ ਇਸ ਕੁੜੀ ਦੇ ਸਹੁਰਿਆਂ ਦਾ ਸਾਥ ਦੇ ਰਹੇ ਨੇ ਕਹਿੰਦੇ ਅਸੀਂ ਕੁੜੀ ਨੂੰ ਜੋ ਮਰਜ਼ੀ ਵੱਡੀ ਤੋਂ ਵੱਡੀ ਸਜ਼ਾ ਦਿਓ ਅਸੀਂ ਕਦੇ ਵੀ ਕੁੜੀ ਦੇ ਹੱਕ ਵਿੱਚ ਗੱਲ ਨਹੀਂ ਕਰਾਂਗੇ ਔਰ ਮੇਰਾ ਖਿਆਲ ਹੈ ਕਿ ਜਿਹੜੇ ਸੱਚੇ ਸੁੱਚੇ ਪੇਰੈਂਟਸ ਹੋਣ ਉਹਨਾਂ ਨੂੰ ਇਦਾਂ ਹੀ ਕਰਨਾ ਚਾਹੀਦਾ ਔਰ ਉਹ ਕਹਿੰਦੇ ਨੇ ਕਿ ਅਸੀਂ ਖੁਦ ਵੀ ਇਹਦੀ ਸਜ਼ਾ ਦੀ ਮੰਗ ਕਰਦੇ ਆਂ ਬੜੀ ਚੰਗੀ ਗੱਲ ਹੈ ਔਰ ਰਾਤ ਨੂੰ ਜਦੋਂ ਕਹਿੰਦੇ ਬੰਦਾ ਆਇਆ ਜਿਹੜਾ ਮੁੰਡਾ ਹਰਕਮਲਪ੍ਰੀਤ ਹੈ ਜਦੋਂ ਇਸ ਕੁੜੀ ਨੂੰ ਮਿਲਣਾ ਆ ਘਰ ਤੇ ਮਹੱਲੇ ਦਾ ਇੱਕ ਮੁੰਡਾ ਉਹਨੇ ਨਾਮ ਆਪਣਾ ਗੁਪਤ ਰੱਖਣ ਲਈ ਕਿਹਾ ਪਰ ਮਹੱਲੇ ਦਾ ਇੱਕ ਮੁੰਡਾ ਉਹਨਾਂ ਨੇ ਕਾਰ ਦੇਖੀ ਜਦੋਂ ਕਾਰ ਦੇ ਵਿੱਚ ਕਹਿੰਦੇ ਇਹ ਹਰ ਹਰ ਕਮਲਪ੍ਰੀਤ ਅੰਦਰ ਚਲੇ ਗਿਆ ਤੇ ਇੱਕ ਹੋਰ ਬੰਦਾ ਕਹਿੰਦੇ ਗੱਡੀ ਦੇ ਵਿੱਚ ਬੈਠਾ ਸੀਗਾ ਉਹ ਵੀ ਕਹਿੰਦੇ ਫੜ ਲਿਆ ਗਿਆ ਕਹਿੰਦੇ ਉਸ ਮੁੰਡੇ ਨੂੰ ਉਸ ਇਸ ਪਿੰਡ ਦੇ ਮੁੰਡੇ ਨੇ ਦੇਖਿਆ ਤੇ ਫਿਰ ਉਸ ਤੋਂ ਬਾਅਦ ਇਨਕੁਆਰੀ ਸ਼ੁਰੂ ਹੋ ਗਈ ਔਰ ਉਸ ਮੁੰਡੇ ਨੂੰ ਵੀ ਕਹਿੰਦੇ ਫੜ ਲਿਆ ਗਿਆ ਦੇਖੋ ਇਹਨਾਂ ਨੇ ਇਸ ਘਟਨਾ ਨੇ ਕਿੰਨਾ ਕੁ ਸ਼ਰਮਸਾਰ ਕੀਤਾ ਹੋਵੇਗਾ ਉਹਨਾਂ ਪਰਿਵਾਰਾਂ ਨੂੰ ਜੇ ਸਾਰੀ ਕਮਿਊਨਿਟੀ ਸ਼ਰਮਸਾਰ ਹੈ ਤੁਸੀਂ ਸੋਚ ਕੇ ਦੇਖੋ ਕਿ ਉਹ ਪਰਿਵਾਰ ਕਿੰਨਾ ਸ਼ਰਮਸਾਰ ਹੋਇਆ ਹੋਵੇਗਾ ਕਿ ਜਿਨ੍ਹਾਂ ਦੀ ਨੋ ਸ਼ਰੀਆਮ ਕਹਿੰਦੇ ਬੜੇ ਸਾਲਾਂ ਤੋਂ ਚੱਕਰ ਚੱਲਦਾ ਸੀਗਾ ਜਿਹੜੇ ਮੁੰਡਾ ਗੁਰਪ੍ਰੀਤ ਸਿੰਘ ਹੈ ਨਾ ਗੁਰਵਿੰਦਰ ਸਿੰਘ ਮਾਫ ਕਰਨਾ ਗੁਰਵਿੰਦਰ ਸਿੰਘ ਦੀ ਭੈਣ ਜਿਹੜੀ ਕੈਨੇਡਾ ਰਹਿੰਦੀ ਸੀ ਇੰਡੀਆ ਕੁਦਰਤੀ ਗਈ ਹੋਈ ਸੀ ਕਹਿੰਦੇ ਉਹਨੇ ਦੱਸਿਆ ਕਿ ਇਹ ਕਾਫੀ ਸਾਲਾਂ ਤੋਂ ਚੱਕਰ ਚੱਲਦਾ ਸੀਗਾ 5-4 ਸਾਲ ਤੋਂ ਔਰ ਗੁਰਵਿੰਦਰ ਨੇ ਆਪਣੀ ਭੈਣ ਦੇ ਨਾਲ ਵੀ ਜ਼ਿਕਰ ਕੀਤਾ ਸੀਗਾ ਕਿ ਇਹ ਮੇਰੇ ਨਾਲ ਕੁਝ ਵੀ ਕਰ ਸਕਦੇ ਨੇ ਤੁਹਾਨੂੰ ਖਬਰ ਅਜੇ ਠੰਡੀ ਨਹੀਂ ਹੋਈ ਅਜੇ ਵੀ ਵੀਡੀਓ ਸੀਡੀਓ ਸਾਹਮਣੇ ਆਈ ਜਾਂਦੇ ਆ ਤੁਹਾਨੂੰ ਪਤਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਬੜੀ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਗਵਾਂਡੀਆਂ ਦਾ ਮੁੰਡਾ ਸ਼ਾਇਦ ਉਹਨਾਂ ਦੇ ਕਜ਼ਨ ਕੁਜ਼ਨ ਹੀ ਸਗਾ ਰਿਸ਼ਤੇ ਵਿੱਚ ਕੋਈ ਉਹਨਾਂ ਦੇ ਪਾਈਚਾ ਰੀਦ ਨੇ ਸਾਥ ਵਿੱਚ ਹੋਈ ਸੀਗਾ ਉਹਦਾ ਆਪਣੇ ਖਜ਼ਨ ਦੀ ਵਾਈਫ ਦੇ ਨਾਲ ਕੋਈ ਚੱਕਰ ਚੱਲ ਜਾਂਦਾ ਤੇ ਜਦੋਂ ਪਤਾ ਲੱਗਦਾ ਤੇ ਫਿਰ ਪਿੰਡ ਦੀ ਪੰਚਾਇਤ ਇਕੱਠੀ ਕਰਕੇ ਤੂੰ ਬੰਦਾ ਉਹਨੂੰ ਆਪਣੀ ਟੀਵੀ ਨੂੰ ਨਾਲ ਤੋੜ ਦਿੰਦਾ ਕਹਿੰਦਾ ਲੈ ਜਾ ਜੇ ਤੁਹਾਡੀ ਸੈਟਿੰਗ ਹੈ ਜੇ ਤੈਨੂੰ ਮੇਰੇ ਤੋਂ ਜ਼ਿਆਦਾ ਪਿਆਰਾ ਹੈ ਤਾਂ ਲੈ ਜਾ ਸਾਂ ਬੇਨੂੰ ਉਹਨੇ ਆਪ ਹੱਥੀ ਤੋੜਤਾ ਸੀ ਵਾਈਫ ਨੂੰ ਔਰ ਉਹਨੇ ਫਿਰ ਬਾਅਦ ਵਿੱਚ ਇੰਟਰਵਿਊ ਵਿੱਚ ਇੱਕ ਗੱਲ ਕਹੀ ਸੀਗੀ ਮੈਂ ਇਸ ਗੱਲ ਨਾਲ ਸਹਿਮਤ ਆ ਮੇਰੇ ਖਿਆਲ ਉਹਨੇ ਚੰਗਾ ਹੀ ਕੀਤਾ ਨਹੀਂ ਤਾਂ ਸ਼ਾਇਦ ਗੁਰਵਿੰਦਰ ਵਾਂਗੂ ਉਹਦਾ ਵੀ ਹਾਲ ਹੁੰਦਾ ਕਹਿੰਦਾ ਮੈਨੂੰ ਖਤਰੇ ਭਾਂਪਦੇ ਸੀਗੇ ਤੇ ਬਹੁਤ ਕੁਝ ਕਹਿੰਦਾ ਵਾਲੇ ਦੁਆਲੇ ਦੇਖਿਆ ਆ ਜੋ ਕੁਝ ਹੋਇਆ ਆ ਕਹਿੰਦਾ ਵਾਲੇ ਦੁਆਲੇ ਸਾਰਾ ਕੁਝ ਦੇਖਿਆ ਸੀ ਤੇ ਕਿੰਨੇ ਆ ਹਸਬੈਂਡ ਨੂੰ ਕਿਸੇ ਨੂੰ ਡਰਾਮੇ ਦੇ ਵਿੱਚ ਪਾ ਕੇ ਮਾਰ ਦਿੱਤਾ ਗਿਆ ਟੁਕੜੇ ਕਰਕੇ ਜੇ ਥੋੜੇ ਦਿਨਾਂ ਦੀ ਗੱਲ ਹੈ ਇੱਕ ਡਰਾਮੇ ਦੇ ਵਿੱਚ ਉਹ ਟੁਕੜੇ ਬੰਦੇ ਦੇ ਕੱਢੇ ਤੇਜਾਬ ਤੋਂ ਪਾ ਦਿੱਤਾ ਗਿਆ ਤੇ ਉਹ ਵੀ ਕਹਾਣੀ ਇਹੋ ਜਿਹੀ ਸੀ ਤੇ ਕਹਿੰਦਾ ਵੀ ਮੈਂ ਕਿਹਾ ਵੀ ਮੇਰੇ ਜੇ ਮੈਂ ਮਰ ਗਿਆ ਜੇ ਮੈਨੂੰ ਮਾਰ ਦਿੱਤੇ ਨਾ ਤੇ ਮੇਰੇ ਬੱਚੇ ਰੁੱਲ ਜਾਣੇ ਬੱਚਿਆਂ ਨੂੰ ਕੌਣ ਪਾਲੇਗਾ ਤੇ ਉਹ ਬੰਦੇ ਨੇ ਕਿਹਾ ਚਲੋ ਜਾਓ ਬੱਚੇ ਮੈਂ ਪਾਲ ਲਾਂਗਾ ਉਹ ਕਹਾਣੀ ਤੁਸੀਂ ਦੇਖੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਇਸ ਬੰਦੇ ਦਾ ਕਹਿੰਦੇ ਮਨਕਾ ਟੁੱਟ ਗਿਆ ਸੀਗਾ ਟੀਕਾ ਲਾਇਆ ਕਈ ਤਰ੍ਹਾਂ ਦੀਆਂ ਅਫਵਾਹਾਂ ਸਾਹਮਣੇ ਨਹੀਂ ਪਰ ਜਿਹੜੀ ਇੱਕ ਸੀਸੀਟੀਵੀ ਦੀ ਕੋਈ ਫੁਟੇਜ ਆਈ ਨਹੀਂ ਪਤਾ ਨਹੀਂ ਕਿਉਂ ਕੈਮਰੇ ਬੰਦ ਕਰ ਦਿੱਤੇ ਗਏ ਸਨ ਜਾਂ ਕੈਮਰੇ ਹੈ ਹੀ ਨਹੀਂ ਸਨ ਪਤਾ ਨਹੀਂ ਪਰ ਸੀਸੀਟੀਵੀ ਦੀ ਕੋਈ ਵੀ ਫੁਟੇਜ ਅਜੇ ਤੱਕ ਨਹੀਂ ਸਾਹਮਣੇ ਆਈ ਪੁਲਿਸ ਕੋਲ ਹੋਵੇ ਇਹ ਪਤਾ ਨਹੀਂ ਇਹ ਵੀ ਪਤਾ ਲੱਗਾ ਜਦੋਂ ਕਿ ਉਸ ਘਰ ਇਹ ਜਦੋਂ ਜਿਹੜੀ ਪੁਲਿਸ ਦੀ ਇਨਕੁਆਰੀ ਦੇ ਵਿੱਚ ਉਹਨਾਂ ਨੂੰ ਤਾਂ ਜਿਆਦਾ ਸ਼ੱਕ ਪੈਂਦਾ ਜ਼ਹਿਰ ਤੇ ਕਿਉਂਕਿ ਕਹਿੰਦੇ ਉਹਨਾਂ ਦੇ ਘਰ ਇੱਕ ਕੁੱਤਾ ਰੱਖਿਆ ਹੋਇਆ ਸੀਗਾ ਉਹ ਕੁੱਤਾ ਵੀ ਉੱਥੇ ਮਰਿਆ ਪਿਆ ਸੀਗਾ ਤੇ ਤੁਸੀਂ ਦੇਖੋ ਜੇ ਕੁੱਤਾ ਵੀ ਮਰਿਆ ਪਿਆ ਸੀਗਾ ਇਹਦਾ ਮਤਲਬ ਉਹਨਾਂ ਨੂੰ ਇਹ ਹੋਣਾ ਵੀ ਕੁੱਤਾ ਰੌਲਾ ਪਾਏਗਾ ਤਾਂ ਮੁਹੱਲੇ ਵਿੱਚ ਪਤਾ ਲੱਗ ਜਾਏਗਾ ਤੇ ਉਹਨਾਂ ਨੇ ਕੁੱਤੇ ਨੂੰ ਪਹਿਲਾਂ ਮਾਰਿਆ ਤੇ ਫਿਰ ਕੇਸ ਤੇ ਫਿਰ ਡਬਲ ਮਰਡਰ ਤਾਂ ਵੀ ਬਣਦਾ ਨਾ ਜਾਨ ਤੇ ਜਾਨ ਹੀ ਹੈ ਨਾ ਭਾਵੇਂ ਬੰਦੇ ਦੀ ਹੋਵੇ ਭਾਵੇਂ ਕਿਸੇ ਜਾਨਵਰ ਦੀ ਹੋਵੇ ਔਰ ਇਹਨਾਂ ਨੇ ਗੇਮ ਜਿਹੜੀ ਖੇਡਣੀ ਚਾਹੀ ਸੀ ਐਕਚੁਅਲੀ ਸਾਰੇ ਜਿਹੜੇ ਕਿ ਇਹਨੂੰ ਮਾਰਾਂਗੇ ਲੁੱਟਖੋਹ ਦਾ ਮਾਮਲਾ ਪਾਦਾਂਗੇ ਵੀ ਸਾਡੇ ਘਰ ਆਏ ਸੀ ਲੋਕੀ ਸਾਨੂੰ ਵੀ ਇਹਨਾਂ ਨੇ ਆਪਣੇ ਵੀ ਕੱਪੜੇ-ਕੁੱਪੜੇ ਪਾੜ ਲੈਣੇ ਸੀਗੇ ਤੇ ਔਰ ਇਹਨਾਂ ਨੇ ਸਾਰਾ ਕੁਝ ਸਕੀਮ ਬਣਾ ਲਈ ਸੀ ਆਲਰੇਡੀ ਕਿ ਇਦਾਂ-ਇਦਾਂ ਕਰਾਂਗੇ ਅਸੀਂ ਗੈਣੇ ਗੱਟੇ ਵੀ ਕਹਿੰਦੇ ਸੰਭ ਲੈ ਅਸੀਂ ਲੁੱਟਾਖੋਹਾਂ ਵਾਲੇ ਦੇ ਨਾਂ ਲਾ ਕੇ ਤੇ ਇਹਨਾਂ ਨੇ ਸਾਰਾ ਕੁਝ ਆਪ ਹੀ ਲੈ ਜਾਣਾ ਸੀਗਾ ਸਕੀਮ ਤੇ ਉਹੋ ਜਿਹੀ ਬਣਾਏ ਹੋਏ ਸੀ ਵੀ ਇਹ ਕਹਦਾਂਗੇ ਵੀ ਲੁੱਟਖੋ ਕਰਨ ਆਏ ਸੀ ਬੰਦੇ ਤੇ ਅਸੀਂ ਅੱਗੇ ਉਹਨਾਂ ਤੇ ਹਮਲਾ ਕੀਤਾ ਤੇ ਉਹ ਇਹਨੂੰ ਮਾਰ ਕੇ ਚਲੇ ਗਏ ਤੇ ਬਸ ਚੀਖ ਚਾੜਾ ਜਾ ਪਾਦਾਂਗੇ ਡਰਾਮਾ ਉਹ ਚੱਲਿਆ ਨਹੀਂ ਇਹਨਾਂ ਦਾ ਤੇ ਪਤਾ ਲੱਗ ਗਿਆ ਕੁੱਤੇ ਤੋਂ ਵੀ ਤੇ ਕੁਸ਼ ਇੱਕ ਹੋਰ ਜਦੋਂ ਸੂਆਂ ਮਿਲੀਆਂ ਪੁਲਸ ਵਾਲੇ ਕਹਿੰਦੇ ਕਿ ਇਹਨਾਂ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗ ਗਿਆ ਸੀਗਾ ਕਿ ਕਸੂਰ ਇਹਨਾਂ ਦਾ ਸਾਰਾ ਇਹਨਾਂ ਨੇ ਹੱਥੀ ਮਾਰਿਆ ਬੰਦੇ ਨੂੰ ਔਰ ਜਦੋਂ ਸਾਰਾ ਕੁਝ ਜਦੋਂ ਦੇਖਿਆ ਸੋਸ਼ਲ ਮੀਡੀਆ ਨਾਲ ਫੁੱਲਿਆ ਗਿਆ ਫੋਨ ਫੋਨ ਫੁੱਲੇ ਗਿਆ ਤੇ ਸਾਰਾ ਕੁਝ ਸਾਹਮਣੇ ਆ ਗਿਆ ਅੱਜ ਕੱਲ੍ਹ ਛੁਪਦਾ ਨਹੀਂ ਕੁਝ ਵੀ ਪਰ ਉਸ ਦੇ ਬਾਵਜੂਦ ਵੀ ਅਸੀਂ ਲੋਕ ਹਟਦੇ ਨਹੀਂ ਆਂ ਅੱਜ ਕੱਲ੍ਹ ਹਰ ਗਲੀ ਮੱਲੇ ਦੇ ਵਿੱਚ ਸੀਸੀ ਕੈਮਰੇ ਲੱਗੇ ਹੋਏ ਨੇ ਹਰ ਘਰ ਦੇ ਵਿੱਚ ਸੀਸੀ ਕੈਮਰੇ ਲੱਗੇ ਹੋਏ ਨੇ ਔਰ ਪੁਲਿਸ ਦੀ ਇਨਕੁਆਰੀ ਵੀ ਪਹਿਲਾਂ ਨਾਲੋਂ ਚੰਗੀ ਹੋਈ ਹੈ ਯਾਨੀ ਕਿ ਐਵੇਂ ਬਸ ਹਵਾ ਵਿੱਚ ਮੱਖੀਆਂ ਮਾਰੀ ਜਾਂਦੇ ਨੇ ਇਹੋ ਜੀ ਕੋਈ ਗੱਲ ਨਹੀਂ ਅੱਜ ਕੱਲ ਬੜੇ ਸੁਧਰੇ ਹੋਏ ਨੇ ਬੜੀ ਡੀਪਲੀ ਇਨਕੁਆਰੀ ਕਰਦੇ ਨੇ ਪਰ ਠੀਕ ਹੈ ਜਿਹੜੇ ਪੁਲਿਸ ਵਾਲੇ ਚੰਗੇ ਨੇ ਉਹਨਾਂ ਦੀ ਤਾਰੀਫ਼ ਵੀ ਕਰਨੀ ਚਾਹੀਦੀ ਪਰ ਅਜੇ ਵੀ ਬੜਾ ਕੁਝ ਸੁਧਾਰ ਲਿਆਉਣ ਦੀ ਲੋੜ ਆ ਸਾਡੇ ਪੁਲਿਸ ਮਹਿਕਮੇ ਦੇ ਵਿੱਚ ਸਾਡੀਆਂ ਸਰਕਾਰਾਂ ਚ ਤੇ ਮੈਨੂੰ ਲੱਗਦਾ ਹੀ ਨਹੀਂ ਕੋਈ ਹੋਣਾ ਹੀ ਹੈ ਸੁਧਾਰ ਉਹ ਤੇ ਜਿਹੜਾ ਵੀ ਆਉਂਦਾ ਹੈ ਉਹ ਮੁੱਖ ਮੰਤਰੀ ਦੀ ਕੁਰਸੀ ਵਿੱਚ ਪਤਾ ਨਹੀਂ ਕੋਈ ਐਸੀ ਕੋਈ ਗਲਤ ਚੀਜ਼ ਫਿੱਟ ਕਰ ਦਿੱਤੀ ਗਿਆ ਕੋਈ ਐਸਾ ਕੋਈ ਉਹਦੇ ਵਿੱਚ ਡਿਵਾਈਸ ਲਾ ਦਿੱਤਾ ਗਿਆ ਕਿ ਜਿਹੜਾ ਉੱਥੇ ਬੈਠਦਾ ਉਹ ਪਹਿਲੀਆਂ ਸਰਕਾਰਾਂ ਵਰਗਾ ਹੀ ਹੋ ਜਾਂਦਾ ਤੇ ਜਿਹਨੂੰ ਬਹੁਤ ਚੰਗਾ ਸਮਝ ਕੇ ਮੁੱਖ ਮੰਤਰੀ ਬਣਾਉਂਦੇ ਆ ਉਹ ਫਿਰ ਉਦਾਂ ਦੇ ਹੁੰਦਾ ਉਹ ਕੁਰਸੀ ਬਦਲੀਏ ਜਾਂ ਨਾ ਬਦਲੀਏ ਤਾਂ ਪਤਾ ਨਹੀਂ ਹੁਣ ਪਰ ਹਾਲਾਤ ਬੜੇ ਖਰਾਬ ਨੇ ਪੰਜਾਬ ਦੇ ਇਹੋ ਜਿਹੇ ਘਟਨਾ ਰੋਜ਼ਾਨਾ ਹੁੰਦੀਆਂ ਨੇ ਰੋਜ਼ਾਨਾ ਅੱਜਕੱਲ ਬੰਦੇ ਨੂੰ ਮਾਰਨਾ ਹੈ ਖੇਡ ਜੀ ਬਣ ਕੇ ਜਿਵੇਂ ਮੱਖੀਆਂ ਵੀ ਨਹੀਂ ਕੁੱਤਾ ਮਾਰਦਾ ਜਿੱਦਾਂ ਅੱਜ ਕੱਲ ਬੰਦਿਆਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਗਾਟੇ ਵੜ ਦਿੱਤੇ ਜਾਂਦੇ ਨੇ ਕਿਰਪਾਨਾਂ ਸ਼ਰੀਆਮ ਚਲਦੀਆਂ ਨੇ ਤੇ ਇਹੋ ਜਿਹੀਆਂ ਕਹਾਣੀਆਂ ਰੋਜ਼ਾਨਾ ਆਉਂਦੀਆਂ ਨੇ ਕੋਈ ਐਸਾ ਦਿਨ ਨਹੀਂ ਹੁੰਦਾ ਕਿ ਇਹੋ ਜਿਹੀ ਕਹਾਣੀ ਨਾ ਆਉਂਦੀ ਹੋਵੇ ਪਤਾ ਨਹੀਂ ਅਸੀਂ ਕਿਹੜੇ ਪਾਸਿਆਂ ਨੂੰ ਤੁਰ ਪਏ ਆ ਸਾਨੂੰ ਕਿਉਂ ਨਹੀਂ ਇੱਕ ਬੰਦੇ ਨੂੰ ਇੱਕ ਜਨਾਨੀ ਨਾਲ ਸਕੂਨ ਮਿਲਦਾ ਕਿਉਂ ਨਹੀਂ ਇੱਕ ਜਨਾਨੀ ਨੂੰ ਇੱਕ ਬੰਦੇ ਨਾਲ ਸਕੂਨ ਨਹੀਂ ਮਿਲਦਾ ਪਤਾ ਨਹੀਂ ਅਸੀਂ ਕਿਹੜੀਆਂ ਪੱਲਾ ਨੂੰ ਪਏ ਹੋਇਆ ਇਹ ਜੇ ਮੈਂ ਸਾਰੇ ਯਾਰਾਂ ਦੋਸਤਾਂ ਪੈਣਾ ਪਾਈਆਂ ਨੂੰ ਕਹਿਣਾ ਚਾਹਣਾ ਦੇਖੋ ਮੈਂ ਸਟਾਰਟਿੰਗ ਵਿੱਚ ਵੀ ਕਿਹਾ ਸੀ ਲੜਾਈਆਂ ਝਗੜੇ ਹਰ ਘਰ ਦੇ ਵਿੱਚ ਹੁੰਦੇ ਨੇ ਅਸੀਂ ਵੀ ਮੀਆਂ ਬੀਵੀ ਕਦੇ ਲੜਪੇ ਨੇ ਪਰ ਸਾਡੀ ਲੜਾਈ ਹੁੰਦੀ 5-7 ਮਿੰਟ ਦੀ ਮੈਂ ਇਹੋ ਜਿਹਾ ਬੰਦਾ ਮੈਂ ਜੇ ਕੁਝ ਕਹਿ ਵੀ ਦਵਾਂ ਤੇ ਮੈਂ ਕਹਿੰਨਾ ਚੱਲ ਚਾਹ ਬਣਾ ਮੈਂ ਥੱਕ ਗਿਆ ਲੜ ਕੇ ਸਾਡੀ ਲੜਾਈ ਖਤਮ ਬਸ ਇੰਨੀ ਕੁ ਲੜਾਈ ਹੁੰਦੀ ਸਾਡੀ ਇਸ ਤੋਂ ਜ਼ਿਆਦਾ ਨਹੀਂ ਸਾਡੀ ਲੜਾਈ ਹੁੰਦੀ ਤੇ ਅਸੀਂ ਹਮੇਸ਼ਾ ਇਹ ਵੀ ਸੋਚਦੇ ਹਾਂ ਕਿ ਸਾਡੇ ਬੱਚੇ ਦੇਖ ਰਹੇ ਨੇ ਅਸੀਂ ਲੜਾਂਗੇ ਤੇ ਇਹਨਾਂ ਦੇ ਦਿਮਾਗ ਤੇ ਕੀ ਅਸਰ ਪੈਗਾ ਸਾਰੇ ਇਹ ਚੀਜ਼ਾਂ ਸੋਚਿਆ ਕਰੋ ਪਰ ਲੜਾਈ ਦੀ ਗੱਲ ਵੱਖਰੀ ਹੈ ਜਿਹੜੀ ਮਾਂ ਇਹੋ ਜਿਹਾ ਕੰਮ ਕਰੇ ਤੇ ਉਹਦੇ ਤੁਸੀਂ ਇਹ ਸੋਚ ਕੇ ਦੇਖੋ ਵੀ ਚਲੋ ਬੱਚੇ ਨਹੀਂ ਸਾਨੂੰ ਉਹਨਾਂ ਦੇ ਪਰ ਉਹ ਮਾਂ ਇਸ ਕੁੜੀ ਦੀ ਮਾਂ ਇਸ ਕੁੜੀ ਦਾ ਪਿਓ ਇਸ ਕੁੜੀ ਦੇ ਭਰਾ ਇਸ ਕੁੜੀ ਦੀਆਂ ਭੈਣਾਂ ਕਿਵੇਂ ਲੋਕਾਂ ਦੇ ਵਿੱਚ ਤੁਰਨ ਫਿਰਨਗੇ ਪਰ ਇਹ ਬੜੀ ਚੰਗੀ ਗੱਲ ਹੈ ਮੈਂ ਅਗੇਨ ਕਹਿਣਾ ਕਿ ਇਸ ਕੁੜੀ ਦੇ ਪਰਿਵਾਰ ਨੇ ਕਿਹਾ ਕਿ ਅਸੀਂ ਮੁੰਡੇ ਵਾਲਿਆਂ ਦੇ ਨਾਲ ਖੜੇ ਹਾਂ ਕੁੜੀ ਦਾ ਸਾਥ ਨਹੀਂ ਦੇਵਾਂਗੇ ਇਸ ਕਰਕੇ ਇਹ ਹੋ ਸਕਦਾ ਕਿ ਮੁਆਸ਼ਰੇ ਦੇ ਵਿੱਚ ਆਪਣੇ ਲੋਕਾਂ ਦੇ ਵਿੱਚ ਇੱਜ਼ਤ ਨਾਲੇ ਜੀ ਸਕਦੇ ਨੇ ਸੋ ਇਹ ਖਬਰਾਂ ਸਨ ਇਸ ਕੁੜੀ ਨੂੰ ਪਤਾ ਨਹੀਂ ਕਾਦੀ ਭੁੱਖ ਸੀਗੀ ਇਸ ਕੁੜੀ ਨੇ ਆਪਣੇ ਹਸਬੈਂਡ ਦੇ ਹਟਾ-ਕਟਾ ਹਸਬੈਂਡ ਹੋਣ ਦੇ ਬਾਵਜੂਦ ਵੀ ਕਿਸੇ ਜਗ੍ਹਾ ਰਿਲੇਸ਼ਨਸ਼ਿਪ ਬਣਾ ਲਿਆ ਤੇ ਹੋਟਲਾਂ ਵਿੱਚ ਮਸਤੀਆਂ ਕੀਤੀਆਂ ਤੇ ਉਸ ਮਸਤੀ ਦਾ ਨਤੀਜਾ ਇਹ ਹੈ ਕਿ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਫੋਟੋਆਂ ਦੇਖੀਆਂ ਹੋਣਗੀਆਂ ਪੁਲਿਸ ਦੇ ਮੂਰੇ ਜਿੱਦਾਂ ਉਹਨਾਂ ਦੇ ਖੋਜੀ ਕੁੱਤੇ ਨਹੀਂ ਹੁੰਦੇ ਉਹਨਾਂ ਕੁੱਤਿਆਂ ਦੇ ਵਾਂਗ ਬਿਠਾਇਆ ਹੋਇਆ ਮੂਰੇ ਤੇ ਕੀ ਫਾਇਦਾ ਕੀ ਹੋਇਆ ਕੀ ਫਾਇਦਾ ਹੋਇਆ ਤੁਹਾਨੂੰ ਕਿਉਂ ਨਹੀਂ ਤੁਸੀਂ ਸੰਤੁਸ਼ਟ ਹੁੰਦੇ ਆਪਣੇ ਪਾਰਟਨਰ ਦੇ ਨਾਲ ਹੁਣ ਕੁੱਤਿਆਂ ਦੇ ਵਾਂਗੂ ਰੋਜ਼ ਈ ਘੜੀਸੀ ਫਿਰਦੇ ਨੇ ਸੰਗਲ ਪਾ ਕੇ ਤੇ ਮੇਰਾ ਖਿਆਲ ਹੁਣਾ ਵੀ ਇਦਾਂ ਹੀ ਚਾਹੀਦਾ ਕਿੰਨੀ ਸੋਹਣੀ ਸੀ ਕੁੜੀ ਕਾਸ਼ ਅੰਦਰੋਂ ਵੀ ਸੋਹਣੀ ਹੁੰਦੀ ਇਹਦਾ ਜ਼ਿਹਨ ਸੋਣਾ ਹੁੰਦਾ ਇਹਦੀ ਸੋਚ ਸੋਹਣੀ ਹੁੰਦੀ ਇਹ ਪਰਿਵਾਰ ਨੂੰ ਚਲਾਉਣ ਵਾਲੀ ਹੁੰਦੀ ਤੇ ਅੱਜ ਇਹਦੇ ਕੁੱਤਿਆਂ ਵਾਂਗੂ ਸੰਗਲ ਪਾ ਕੇ ਪੁਲਿਸ ਲਈ ਨਾ ਫਿਰਦੀ ਤੁਸੀਂ ਇਹਨਾਂ ਸਿੱਖਿਆਵਾਂ ਤੋਂ ਕੀ ਸਿੱਖਦੇ ਹੋ ਇਹਨਾਂ ਕਹਾਣੀਆਂ ਤੋਂ ਕੀ ਸਿੱਖਦੇ ਹੋ ਜ਼ਰੂਰ ਦੱਸਿਆ ਕਰੋ ਸਿਰਫ ਵੀਡੀਓ ਦੇਖ ਕੇ ਕਮੈਂਟ ਕਰਕੇ ਗੱਲ ਨਾ ਨਵੇੜਦਿਆ ਕਰੋ ਜੀ ਬਹੁਤ ਮਾੜਾ ਹੋਇਆ ਭਾਜੀ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਗੱਲ ਕੀਤੀ ਦੇਖੋ ਮੈਨੂੰ ਸਿਰਫ ਆਪਣੀਆਂ ਤਾਰੀਫਾਂ ਨਹੀਂ ਚਾਹੀਦੀਆਂ ਅਸੀਂ ਜਦੋਂ ਗੱਲ ਕਰਦੇ ਆ ਉਹ ਸੁਨੇਹਾ ਤੁਹਾਡੇ ਤੱਕ ਪਹੁੰਚੇ ਉਹਦੇ ਤੋਂ ਕੁਛ ਨਾ ਕੁਛ ਸਿੱਖਣ ਦੀ ਲੋੜ ਆ ਹਰ ਬੰਦਾ ਹਰ ਗੱਲ ਵਿੱਚੋਂ ਸਿੱਖਿਆ ਕਰੇ ਕਿਉਂਕਿ ਮੈਂ ਕੰਟਰੋਵਰਸਿਅਲ ਵੀਡੀਓ ਬਹੁਤ ਘੱਟ ਬਣਾਉਣਾ ਜਿੱਥੇ ਬੋਲਣਾ ਪਵੇ ਬੋਲ ਪਈਦਾ ਕਿਉਂਕਿ ਦੁਨੀਆ ਦੇ ਵਿੱਚ ਆ ਪਰ ਮੈਂ ਜ਼ਿਆਦਾਤਰ ਮੈਂ ਸਿੱਖਿਆਵਾਂ ਹੀ ਦਿੰਦਾ ਰਹਿਣਾ ਲੋਕਾਂ ਨੂੰ ਸਮਝਾਉਂਦਾ ਰਹਿਣਾ ਕਿ ਆਪਣੇ ਬੱਚਿਆਂ ਨੂੰ ਸੰਭੋ ਆਪਣੇ ਪੇਰੈਂਟਸ ਨੂੰ ਸੰਭੋ ਆਪਣੇ ਪਰਿਵਾਰ ਨੂੰ ਸੰਭੋ ਮੈਂ ਹਮੇਸ਼ਾ ਸਿੱਖਿਆਵਾਂ ਦਿੰਦਾ ਰਹਿਣਾ ਔਰ ਹਮੇਸ਼ਾ ਸਿੱਖਿਆਵਾਂ ਦਿੰਦਾ ਰਹਿਾਂਗਾ ਸਾਰੀਆਂ ਵੀਡੀਓਜ਼ ਨੂੰ ਤੁਹਾਡਾ ਪਿਆਰ ਦੇਣ ਲਈ ਬਹੁਤ-ਬਹੁਤ ਸ਼ੁਕਰੀਆ ਅਖੀਰ ਤੇ ਫਿਰ ਬੇਨਤੀ ਕਰਾਂਗਾ ਕਿ ਜੇ ਜੇ ਤੱਕ ਤੁਸੀਂ ਇਸ ਪੇਜ ਨੂੰ ਫੋਲੋ ਨਹੀਂ ਕਰਤਾ ਤੇ ਹੁਣੇ ਤੁਸੀਂ ਇਸ ਪੇਜ ਨੂੰ ਫੋਲੋ ਕਰ ਲਓ ਔਰ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਮੈਂਟਸ ਦੇ ਵਿੱਚ ਬੇਸ਼ੱਕ ਤੁਹਾਡੇ ਕੋਲ ਤਕਰੀਬਨ ਸਾਰਿਆਂ ਕੋਲ ਮੇਰਾ WhatsApp ਨੰਬਰ ਵੀ ਹੈ ਹਰ ਵੀਡੀਓ ਨਾਲ ਅਟੈਚ ਵੀ ਹੁੰਦਾ ਮੈਂ ਨਹੀਂ ਕਹਿੰਦਾ ਕਿ WhatsApp ਤੇ ਕਾਲ ਨਾ ਕਰੋ ਮੈਸੇਜ ਨਾ ਕਰੋ ਜੀ ਸਦਕੇ ਕਰੋ ਪਰ ਕਮੈਂਟ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਾਇਆ ਕਰੋ ਬੇਸ਼ੱਕ ਜਿਹੜਾ ਤੁਸੀਂ ਮੈਨੂੰ WhatsApp ਤੇ ਮੈਸੇਜ ਭੇਜਦੇ ਹੋ ਵੀਡੀਓ ਮੁਤਲਕ ਉਹਨੂੰ ਕਾਪੀ ਪੇਸਟ ਕਰ ਦਿਆ ਕਰੋ ਤਾਂ ਕਿ ਜਿਹੜਾ ਤੁਸੀਂ ਮੈਨੂੰ WhatsApp ਤੇ ਭੇਜਣਾ ਮੈਸੇਜ ਉਹ ਸਿਰਫ ਮੈਂ ਪੜਾਂਗਾ ਜਿਹੜਾ ਤੁਸੀਂ ਕਮੈਂਟ ਕਰੋਗੇ ਪਬਲਿਕ ਵਿੱਚ ਜਾਏਗਾ ਤੁਹਾਡੇ ਕਮੈਂਟ ਤੋਂ ਹੋ ਸਕਦਾ ਕੁਝ ਹੋਰ ਕੋਈ ਹੋਰ ਵੀ ਸਿੱਖ ਸਕੇ ਸੋ ਇਹ ਗੱਲਾਂ ਨਾਲ ਇਜਾਜ਼ਤ ਦਿਓ ਸਤਿ ਸ਼੍ਰੀ ਅਕਾਲ